ਹੁਣ ਤਾਂ ਮੰਡੀ ਵੀ ਬਹੁਤ ਜਾਂਦਾ ਪਿਆ।
ਅੱਜ ਚੱਲੇ ਬੋਲਾ ਬੋਲੀ ਕੱਪੜੇ ਲੈਣ ਤੇ ਅਸੀਂ ਜਾ ਰਹੇ ਹਾਂ ਜੀ ਰਾਮੇ ਮੰਡੀ।
ਓਏ
ਇੱਕ ਸਾਡਾ ਪਿੰਡ ਬਾਘਾ। ਤੁਰ ਪਏ ਅਸੀਂ, ਹੋ ਗਏ ਫਰਾਰ ਬਾਈ ਤੋਂ ਲੱਗ ਗਏ। ਹੁਣ ਅਸੀਂ ਜਾਈ ਜਾਂਦੇ ਜੀ ਰਸਤੇ 'ਚ। ਬਾਘਾ ਪਿੰਡ ਆ ਜੀ ਆਹ, ਬਾਘਾ ਪਿੰਡ, ਡਿਸਟ੍ਰਿਕਟ ਬਠਿੰਡਾ, ਬਾਘਾ ਪਿੰਡ।
ਬੈਕ ਕੈਮਰਾ ਕਰੀ। ਡਿਸਟ੍ਰਿਕਟ ਨਹੀਂ ਹੁੰਦਾ, ਜ਼ਿਲ੍ਹਾ ਹੁੰਦਾ,
ਹੋਰ ਡਿਸਟ੍ਰਿਕਟ ਹੁੰਦਾ
ਡਿਸਟ੍ਰਿਕਟ।
ਹਨਾ ਜੀ?
ਡਿਸਟ੍ਰਿਕਟ ਡਿਸਟ੍ਰਿਕਟ
ਹਾਂ ਹਾਂ, ਇੱਥੇ ਜੀ ਰਾਮਾ ਮੰਡੀ ਲਿਖਿਆ ਸੀ, ਕਿਲੋ ਤੋਂ ਡੂਢ ਕਿਲੋਮੀਟਰ ਲਿਖਿਆ ਪਿਆ ਸੀ। ਡੂਢ ਕਿਲੋਮੀਟਰ ਜੀ,
ਕਿਲੋਮੀਟਰ ਲਿਖਿਆ ਹੋਊਗਾ, ਦੋ ਕਿਲੋਮੀਟਰ ਲਿਖਿਆ ਹੋਊਗਾ।
ਦੋ ਕਿਲੋਮੀਟਰ ਜੀ ਇੱਥੋਂ ਹੋ ਜਾਦਾ ਸਟਾਰਟ, ਦੋ ਕਿਲੋਮੀਟਰ ਰਾਮਾ ਮੰਡੀ ਬਾਘੇ ਤੋਂ ਜੀ। ਤੇ ਆ ਵੇਖੋ ਜੀ, ਹੁਣ ਤੁਸੀਂ ਦੇਖੀ ਜਾਓ, ਜਮਾਂ ਬਾਜ਼ਾਰ 'ਚ ਜਾ ਕੇ ਬੰਦ ਕਰੂਗੀ ਫੋਨ ਤੇ ਉੱਥੇ ਜੀ ਫਿਰ ਕੱਪੜੇ ਕੁੱਪੜੇ ਲਵਾਂਗੇ। ਇੱਥੋਂ ਚੱਲ ਪਿਆ ਵੱਡਾ। ਆ ਵੇਖੋ ਜੀ, ਜੇਸੀਬੀ ਲੱਗੀ ਵੀ, ਕਰੈਣ ਕਹਿੰਦੇ ਹੁੰਦੇ ਜੀ। ਐ ਬੋਲਾ ਬੋਲਾ ਬੋਲੀ ਗਜਾ ਗਏ ਬਾਜ਼ਾਰ, ਬੋਲੀ ਡਿੱਗ ਪਈ ਗੋਡਿਆਂ ਭਾਰ। ਬੋਲਾ ਕਹਿੰਦਾ ਲੈ ਲੈ ਸੂਟ,
ਹਾਂ
ਬੋਲਾ ਕਹਿੰਦਾ ਲੈ ਲੈ ਸੂਟ।
ਹੂੰ
ਗੱਡੀ ਤੇ ਪੌੜੀਆਂ ਲੱਗੀਆਂ ਸੀ ਮੈਂ ਕਿਹਾ
ਹਾਂ ਹੂੰ
ਹਨਾ। ਮੈਂ ਤਾਂ ਨਿਕਲੀ ਆ ਜੀ ਅੱਜ ਬਾਹਰ ਵਾਹਵਾ ਟਾਈਮ ਤੋਂ, ਝੋਨਾ ਬਹੁਤ ਵੱਡਾ ਵੱਡਾ ਹੋ ਗਿਆ। ਮੈਂ ਤਾਂ ਜਦੋਂ ਫੱਕ ਜੀ ਲਾਉਂਦੇ ਸੀ ਉਦੋਂ ਦੀ ਆਈ ਹੋਈ ਸੀ ਜੀ ਬਾਹਰ, ਤੇ ਹੁਣ ਬਹੁਤ ਵੱਡਾ ਹੋ ਗਿਆ ਜੀ ਝੋਨਾ। ਇਧਰ ਸੱਲਰ ਹੀ ਖੜੇ ਆ ਜੀ ਕਿਸੇ ਦੇ।
ਹੂੰ।
ਤੇ ਵੇਖੋ ਜੀ ਸੜਕ ਆ ਰਾਮੇ ਮੰਡੀ ਦੀ ਸੜਕ ਆ ਜੀ, ਸਾਡਾ ਜਿਹੜਾ ਰਾਮਾ ਸ਼ਹਿਰ ਆ, ਮਤਲਬ ਸ਼ਹਿਰ ਤਾਂ ਕਿਹੜਾ ਮੰਡੀ, ਸ਼ਹਿਰ ਹੀ ਆ ਸਾਡੇ ਭਾਦਾ ਤਾਂ ਜੀ, ਸਾਨੂੰ ਤਾਂ ਬਠਿੰਡਾ ਹੀ ਲੱਗਦਾ ਇਹ। ਤੇ ਬਸ ਥੋੜੀ ਦੂਰ ਰਹਿ ਗਿਆ ਜੀ, ਦੋ ਕਿਲੋਮੀਟਰ ਹੀ ਸੀ ਬਸ, ਆਉਣ ਵਾਲੇ ਹੀ ਹੈ ਜੀ ਸ਼ਹਿਰ। ਤੇ ਆਪਾਂ ਕਰਾਂਗੇ ਸ਼ਹਿਰ 'ਚ ਜਾ ਕੇ ਬੰਦ ਫੋਨ।
ਤੇ ਸਾਡੇ ਪਿੰਡ ਤੋਂ ਦੋ ਕਿਲੋਮੀਟਰ ਆ ਜੀ ਬਾਘੇ ਤੋਂ ਰਾਮਾ ਮੰਡੀ।
ਹਾਂਜੀ ਆ ਗਿਆ ਜੀ ਉਹ ਘਰ ਜਿਹੜਾ ਕਹਿੰਦੇ ਹੁੰਦੇ ਆ। ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਜੁੜੇ ਰਹੋ ਬਲੌਗ ਦੇ ਨਾਲ, ਦੇਖੀ ਜਾਓ ਜੀ ਕਿਹੜੇ ਕਿਹੜੇ ਦੁਨੀਆ ਟੱਕਰਦੀ ਆ ਰਾਹਾਂ 'ਚ ਸਾਨੂੰ। ਆ ਵੇਖੋ ਜਾਈ ਜਾਂਦੇ ਆ, ਦੋ ਜਾਂਦੇ ਬਾਈ ਨਾ ਸੋਹਣੇ, ਉਂਗਲਾਂ ਮੂਹਰੇ ਕਰਦੇ ਸੋਹਣੇ। ਚਲੋ ਚਲੋ ਚਲੋ, ਕਿੰਨਾ ਸੋਹਣਾ ਲੱਗਦਾ ਜੀ, ਬੜਾ ਸੋਹਣਾ ਲੱਗਦਾ ਵੀ, ਉਹ ਕਿੰਨਾ ਸੋਹਣਾ ਲੱਗਦਾ।
ਹੂੰ
ਦੇਖੋ ਜੀ ਕਿੰਨੀ ਸੋਹਣੀ ਲੋਕੇਸ਼ਨ ਆਉਂਦੀ ਆ ਸੜਕ ਦੀ।
ਹਾਂ,
ਆ ਸਾਂ ਚ ਅਸੀਂ ਵੀ ਦਿਸਦੇ ਜਾਂਦੇ ਆ ਮੋਟਰਸਾਈਕਲ ਤੇ ਆ ਜੀ ਅਸੀਂ।
ਗੱਡੀ ਤਾਂ ਹੈ ਨਹੀਂ ਸਾਡੇ ਕੋਲੇ।
ਸੱਜਣਾ ਵੇ ਸੱਜਣਾ ਵੇ ਤੇਰੇ ਪਿੰਡਾਂ ਵਾਲਾ ਰਾਹ ਸਾਨੂੰ ਲੱਗਦਾ ਏ ਕਹਿਰ ਵਰਗਾ ਵੇ। ਸੱਜਣਾ ਵੇ ਸੱਜਣਾ ਵੇ ਆਹਾਂ ਲਾ ਦੇ ਬੋਲੀ, ਹੋਰ ਕੀ ਤਾਂ ਬਣਾ ਦੇ ਫਿਰ ਘੈਂਟ ਜਿਹਾ ਬਲੌਗ ਚ। ਆ ਗਿਆ ਜੀ, ਦੇਖੋ ਆ ਗਿਆ, ਇੱਥੋਂ ਹੋ ਜਾਂਦਾ ਰਾਮਾ ਸ਼ੁਰੂ ਮੰਡੀ। ਇੱਥੇ ਆਉਂਦੀ ਹੈ ਪਹਿਲੀ ਵਾਰੀ ਚੱਕੀ ਪਿੰਡ ਆਟੇ ਵਾਲੀ ਜੀ। ਆ ਦੇਖੋ, ਇੱਥੋਂ ਹੋ ਜਾਂਦਾ ਸਟਾਰਟ ਜੀ ਰਾਮਾ। ਹੁਣ ਬਸ ਇੱਥੋਂ ਰਾਮਾ ਸਟਾਰਟ ਹੋ ਜਾਂਦਾ ਜੀ। ਤੇਰੇ ਪਿੰਡ ਵਾਲੀ ਸਾਨੂੰ ਵਗਦੀ ਹਵਾ ਨੀ, ਇਹਨਾਂ ਦਾ ਬੰਦਾ ਮਰਿਆ ਸੀ ਜਦੇ
ਹੂੰ
ਦੀ ਹਵਾ ਨੀ ਬੋਲੀ। ਤੀਆਂ ਤੂਆਂ ਲੱਗਦੀਆਂ ਨੀ ਕਿਤੇ ਹਨਾ ਜੀ, ਤੀਆਂ ਤੂਆਂ ਲੱਗਦੀਆਂ ਨੀ ਕਿਤੇ ਹਨਾ, ਲੱਗੀਆਂ ਤਾਂ ਹੁੰਦੀਆਂ ਉਹ ਉਧਰ ਲੱਗਦੀਆਂ।
ਹੂੰ ਹੂੰ ਹਾਂ, ਪਰਾਂ ਲੱਗਦਾ ਜੀ।
ਅਸੀਂ ਵੜ ਗਏ ਜੀ ਬਾਜ਼ਾਰ 'ਚ, ਆਉਣ ਵਾਲੀ ਹੈ ਜੀ ਬਸ ਆਪਣੇ ਮਤਲਬ ਫਾਟਕ ਟੱਪਾਂਗੇ ਹਨਾ ਜੀ। ਆਹ ਨੈਣਾ ਦੇਵੀ ਵਾਲੇ ਆਉਂਦੇ ਆ, ਦੇਖੋ
ਤੇ ਤੁਹਾਨੂੰ ਰਾਮਾ ਰਾਮੇ ਸ਼ਹਿਰ ਦੀ ਟੁੱਟੀ ਭੱਜੀ ਸੜਕ ਵੀ ਦਿਖਾਵਾਂਗੇ ਜਿੱਥੋਂ ਐਂਟਰ ਹੁੰਨੇ ਆ।
ਆਹ ਨੈਣਾ ਦੇਵੀ ਤੋਂ ਆ ਰਹੇ ਆ ਜੀ ਸਾਰੇ ਵਿਚਾਰੇ ਮਾਤਾ ਦੇ ਭਗਤ ਨੈਣਾ ਦੇਵੀ ਵਾਲੇ ਤੋਂ ਜਾਂਦੇ, ਮਾਤਾ ਦੇ ਯਾਤਰਾ ਕਰਕੇ ਆਏ ਆ ਜੀ ਨੈਣਾ ਦੇਵੀ ਤੋਂ ਸਾਰੇ।
ਹੂੰ ਹੂੰ
ਆ ਵੇ ਤੇਰੀ ਸਾੜੀ ਵਾਲੀ ਦੇਖ ਜਗਦੀ ਜਾਂਦੀ ਹੈ ਨਾ
ਹੂੰ
ਸਾੜੀ ਨੀ। ਹਾਏ ਚਿੱਕੜ ਕਿੰਨਾ, ਮੈਨੂੰ ਤਾਂ ਤਾਰ ਤੇ ਬੜਾ, ਮੈਨੂੰ ਤਾਂ ਡਰ ਲੱਗਦਾ।
ਦੇਖੋ ਜੀ ਰਾਮਾ ਮੰਡੀ ਦੀ ਟੁੱਟੀ ਭੱਜੀ ਸੜਕ।
ਆ ਆ ਗਿਆ ਜੀ ਸਾਡਾ ਪਹਿਲਾ ਜੀ ਆਇਆਂ ਨੂੰ ਲਿਖਿਆ ਹੁੰਦਾ ਸੀ ਡਰਾਮੇ ਚ ਵੜਨ ਤੋਂ ਪਹਿਲਾਂ, ਜੀ ਆਇਆਂ ਨੂੰ ਜੀ।
ਹੂੰ ਹਾਂ, ਤੇ ਲਿਖਿਆ ਹੁੰਦਾ ਤੇ ਇੱਥੇ ਟੋਏ ਆ, ਟੋਆ ਆਉਂਦਾ ਜੀ ਸਾਨੂੰ।
ਚਿੱਕੜ ਤੋਂ ਆ ਜਾ ਹੁੰਦਾ ਜੀ ਪਹਿਲਾਂ ਪਹਿਲਾਂ ਇੱਥੇ ਲਿਖਿਆ ਹੁੰਦਾ ਜੀ ਆਇਆਂ ਨੂੰ ਜੀ ਰਾਮੇ ਚ ਵੜਨ ਦੇ।
ਹਾਂ, ਇਹ ਸਵਾਗਤ ਕਰਿਆ ਜਾਂਦਾ,
ਆ ਗਿਆ ਜੀ ਟ੍ਰੇਨ ਦਾ ਫਾਟਕ,
ਇਹ ਟੋਏ ਨਾਲ ਸਵਾਗਤ ਕਰਿਆ ਜਾਂਦਾ।
ਫਾਟਕ ਬੰਦ ਆ ਗਿਆ ਜੀ। ਫਾਟਕ ਬੰਦ ਕਿਹਨੂੰ ਕਹਿੰਦੇ ਹੁੰਦੇ ਆ? ਫਾਟਕ ਬੰਦ। ਆ ਫਿਰਦਾ ਪੱਪੂ ਸਬਜ਼ੀ ਵਾਲਾ।
ਹੂੰ
ਤੇ ਹੁਣ ਹੋ ਗਿਆ ਜੀ ਬਾਜ਼ਾਰ ਸ਼ੁਰੂ, ਇੱਥੋਂ ਅਸੀਂ ਜਾਵਾਂਗੇ ਬਾਜ਼ਾਰ ਦੇ ਵਿੱਚ। ਟੀ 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 ਆ ਗਿਆ ਜੀ ਮਸ਼ੀਨਰੀਆਂ ਤੇ ਬਾਜ਼ਾਰ ਹੁੰਦਾ ਇੱਥੋਂ ਸ਼ੁਰੂ। ਤੇ ਹੁਣ ਦੇਖਿਓ ਜੀ ਅਸੀਂ ਬਾਜ਼ਾਰ ਦੇ ਵਿੱਚ ਵੜਾਂਗੇ। ਬਾਜ਼ਾਰ ਦੇ ਵਿੱਚ ਵੜ ਕੇ T T T T T
ਗੱਡੀ ਪਾਸੇ ਕਰ ਲਾ।
T T T T T. ਅੱਜ ਆਜ ਤਾਂ ਬਹੁਤ ਬਾਜ਼ਾਰ ਭਰਿਆ। ਪਿਛਲੇ ਗੇੜੇ ਆਏ ਸੀ ਉਹਦੇ ਤਾਂ ਜੀ ਸਾਡੇ, ਮੈਂ ਤਾਂ ਮੇ- ਬਾਜ਼ਾਰ ਦੇਖਣਾ ਸੀ, ਉਹਦੇ ਤਾਂ ਕੁਛ ਵੀ ਨਹੀਂ ਸੀ, ਦੁਕਾਨਾਂ ਬੰਦ ਸੀ, ਕਿਉਂ ਲਾਸਟ ਐਤਵਾਰ ਸੀ ਉਹਦੇ, ਤੇ ਉਹਦੇ ਕੁਛ ਵੀ ਨਹੀਂ ਸੀਗਾ।
ਹੂੰ
ਦੇਖੋ ਜੀ ਸਾਡੇ ਸ਼ਹਿਰ ਦੀ ਕਿੰਨੀ ਸੋਹਣੀ ਹਾਲਤ ਆ ਜੀ, ਕੂੜਾ ਕਿੰਨਾ ਕਿੰਨਾ ਸੜਕਾਂ ਤੇ ਕੂੜਾ ਪਿਆ, ਟੋਏ ਕੂੜਾ ਤਾਂ ਦੇਖ ਜਮੀ ਨੀ ਸੋਭਾ
ਹੂੰ ਦੇਖੋ ਜੀ ਟੋਏ ਕਿੰਨੇ ਟੋਏ।
ਫੜ ਕਰ
ਆਈ।
ਹੂੰ
ਉਹ ਚਾਹ ਤਾਂ ਬਗਾ
ਦੇਖੋ ਜੀ ਕੱਚਾ ਪਿੱਲੇ ਕਿੰਨਾ ਗੰਦ ਪਿੱਲ ਕਿੰਨਾ ਸੁੱਟਿਆ ਪਿਆ।
ਹਾਂ
ਦੇਖੋ ਦੇਖੋ ਸਫਾਈ ਕਿੰਨੀ ਘੈਂਟ ਆ ਸਾਡੇ ਰਾਮੇ ਦੀ।
ਹੂੰ
ਆਏ ਆ ਬਈ ਸਾਡਾ ਸ਼ਹਿਰ, ਸੜਕਾਂ ਤੇ ਵੀ ਮੇਲਾ ਲੱਗਿਆ ਰਹਿੰਦਾ ਤੁਹਾਡੇ ਤਾਂ।
ਮਾਮਾ ਜੀ
ਹੂੰ
ਐ
ਚਾਹ ਚਾਰ ਮਾਰੇ ਆਂਦੇ ਆ।
ਯਾਰ ਆਏ ਸੜਕਾਂ ਤੇ ਮੇਲਾ ਲੱਗਦਾ ਸਾਡੇ, ਦੇਖੋ ਜੀ।
ਬਾਹਲਾ ਗੰਦ ਆ ਜੀ ਸਾਡੇ ਰਾਮਾ ਮੰਡੀ ਸ਼ਹਿਰ 'ਚ।
ਆਹ ਗੋਲ ਗੱਪੇ ਵਾਲੇ ਦਿਖਾਵਾਂਗੇ ਗੋਲ ਗੱਪੇ ਅਸੀਂ। ਹਾਂ ਪਹਿਲੀ ਦੱਸਦਾ ਨੀ ਨਾਲੇ ਮੈਂ ਤੁਹਾਨੂੰ।
ਚੱਲ ਕਿੱਥੋਂ ਲਵਾਂਗੇ ਹੁਣ, ਕਿੱਥੋਂ ਲਵਾਂਗੇ ਕੱਪੜੇ?
ਹਾਂ ਚੱਲ ਚਲੋ ਜੀ ਠੀਕ ਹੈ, ਸਾਡੇ ਵਲੌਗ ਦੇਖਿਓ ਜੀ, ਸਾਰੇ ਵਲੌਗ ਦੇਖਿਓ ਜੀ ਸਾਡੇ।
ਕਿੱਥੋਂ, ਕਿੱਧਰ ਜਾਣਾ, ਕਿੱਧਰ ਜਾਣਾ?
ਖੜ ਜਾ ਇੱਕ ਮਿੰਟ।